ਸਤਿਕਾਰਯੋਗ ਗੁਰਬਾਣੀ ਪ੍ਰੇਮੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲ ਰਹੀ ਲੜੀਵਾਰ ਗੁਰਬਾਣੀ ਵੀਚਾਰ ਮੁਤਾਬਿਕ ਆਪ ਜੀ ਦਾ ਗੁਰਬਾਣੀ ਵੀਚਾਰ ਦੇ ਇੱਕੀਵੇਂ ਐਪੀਸੋਡ ਵਿੱਚ ਹਾਰਦਿਕ ਸਵਾਗਤ ਹੈ। ਅੱਜ ਆਪਾਂ ਜਪੁ ਜੀ ਸਾਹਿਬ ਜੀ ਦੀ ਇੱਕੀਵੀਂ ਪੌੜੀ ਦੀ ਸੰਖੇਪ ਵਿਚਾਰ ਕਰਨ ਦਾ ਯਤਨ ਕਰਨਾ ਹੈ, ਕਿਉਂਕਿ ਪੌੜੀ ਲੰਮੀ ਹੈ, ਸਮਾਂ ਆਪਣਾ ਸੀਮਿਤ ਹੁੰਦਾ ਹੈ, ਇਸ ਲਈ ਨਾਲ-ਨਾਲ ਪਾਠ ਪੰਕਤੀਆਂ ਤੇ ਨਾਲ-ਨਾਲ ਸੰਖੇਪ ਵਿਚਾਰ ਆਪ ਜੀ ਸਰਵਣ ਕਰੋਗੇ। ਇਸ ਪੌੜੀ ਦਾ ਆਰੰਭ ਸਤਿਗੁਰੂ ਜੀ ਕਰਦੇ ਹਨ, ਤੀਰਥ ਤਪ ਦਇਆ ਦਤ ਦਾਨ, ਜੇ ਕੋ ਪਾਵੈ ਤਿਲ ਕਾ ਮਾਨ। ਕਰਮ ਸਾਰੇ ਹੀ ਚੰਗੇ ਨੇ, ਮੰਦਾ ਕੋਈ ਵੀ ਨਹੀਂ ਇਹਨਾਂ ਵਿੱਚੋਂ। ਤੀਰਥ ਯਾਤਰਾ, ਤੀਰਥ ਇਸ਼ਨਾਨ, ਤਪੱਸਿਆ, ਦਾਨ ਦੇਣਾ, ਇਹਨਾਂ ਵਿੱਚ ਬੁਰਾਈ ਕੋਈ ਨਹੀਂ। ਹਾਂ, ਆਦਮੀ ਨੂੰ ਪਤਾ ਹੋਵੇ ਕਿ ਅੰਧ ਵਿਸ਼ਵਾਸ ਵਿੱਚ ਨਾ ਫਸਿਆ ਹੋਵੇ। ਜੇ ਕੋਈ ਸੋਚੇ ਫਲਾਣੇ ਤੀਰਥ ਤੇ ਜਾਇਆ ਮੇਰੀ ਚੁਰਾਸੀ ਕੱਟੀ ਜਾਏਗੀ, ਤਾਂ ਇਹ ਇੱਕ ਭੁਲੇਖਾ ਹੈ। ਕਿਸੇ ਤੀਰਥ ਦੇ ਪਾਣੀ ਵਿੱਚ ਕੋਈ ਸਮਰੱਥਾ ਨਹੀਂ ਕਿ ਉਹ ਮਨ ਦੀ ਮੈਲ ਦੂਰ ਕਰ ਸਕੇ, ਇਹ ਵੀ ਸਾਨੂੰ ਪਤਾ ਹੋਣਾ ਚਾਹੀਦਾ ਹੈ। ਇਹ ਨਹੀਂ ਕਿ ਇੱਕ ਮਜ਼ਹਬ ਦੇ ਤੀਰਥਾਂ ਦੀ ਭੰਡੀ ਕਰੋ, ਨਿੰਦਿਆ ਕਰੋ ਤੇ ਦੂਜੇ ਦੀ ਸਿਫਤ ਕਰੋ। ਸਿਆਣੇ ਪੁਰਸ਼, ਗਿਆਨੀ ਲੋਕ, ਸੰਤ ਜਨ, ਗੁਰੂ ਸਾਹਿਬਾਨ ਹਮੇਸ਼ਾ ਆਪਣਾ ਟਿਕਾਣਾ ਉੱਥੇ ਬਣਾਉਂਦੇ ਜਿੱਥੇ ਪਾਣੀ ਦੀ ਸਹੂਲਤ ਜ਼ਰੂਰ ਹੋਵੇ। ਬੁਨਿਆਦੀ ਲੋੜ ਹੈ। ਫਿਰ ਕੋਈ ਪ੍ਰੇਮੀ ਆਉਂਦੇ ਹਨ, ਉਹਨਾਂ ਦੇ ਇਸ਼ਨਾਨ ਪਾਨ ਲਈ ਵੀ ਪਾਣੀ ਦੀ ਜ਼ਰੂਰਤ ਹੈ। ਇਸ ਲਈ ਹਰ ਤੀਰਥ ਸਥਾਨ ਤੇ ਪਾਣੀ ਦਾ ਇੰਤਜ਼ਾਮ ਕਰਨ ਦਾ ਯਤਨ ਕੀਤਾ ਗਿਆ ਹੈ। ਪਰ ਕਿਸੇ ਮਹਾਂਪੁਰਸ਼ ਨੇ ਇਉਂ ਨਹੀਂ ਕਿਹਾ ਆਪਣੀ ਬਾਣੀ ਵਿੱਚ ਕਿ ਇੱਥੇ ਨਹਾਤਿਆਂ ਤੁਹਾਡੇ ਮਨ ਦੀ ਮੈਲ ਉਤਰ ਜਾਏਗੀ। ਤੀਰਥ ਨਹਾਤਾ ਕਿਆ ਕਰੇ ਮਨ ਮਹਿ ਮੈਲ ਗੁਮਾਨ। ਜੇ ਮਨ ਵਿੱਚ ਹੰਕਾਰ ਦੀ ਮੈਲ ਭਰੀ ਹੋਈ ਹੈ, ਬਲਕਿ ਹੋਰ ਵਧਾ ਲਈ ਕਿ ਮੈਂ ਤੀਰਥਾਂ ਤੇ ਇਸ਼ਨਾਨ ਕਰ ਆਇਆ ਹਾਂ, ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਫੈਸਲਾ ਮੈਂ ਬਾਰ-ਬਾਰ ਰਿਪੀਟ ਕਰਦਾ ਹਾਂ, ਤੀਰਥ ਵਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤਿਹ ਜਿਉ ਕੁੰਚਰ ਇਸ਼ਨਾਨ।
ਜਿਵੇਂ ਹਾਥੀ ਇਸ਼ਨਾਨ ਕਰਕੇ ਫਿਰ ਆਪਣੇ ਉੱਪਰ ਚਿੱਕੜ ਸੁੰਡ ਭਰ ਕੇ ਸੁੱਟ ਲਵੇ, ਇਹੀ ਹਾਲਤ ਹੈ। ਪਰ ਉਂਝ ਤੀਰਥ ਤੇ ਜਾਣਾ ਬੁਰਾਈ ਨਹੀਂ। ਕੌਣ ਜਾਣੇ ਜਿਸ ਸਾਧੂ ਨੇ ਬੈਠ ਕੇ ਤਪੱਸਿਆ ਕੀਤੀ ਹੈ, ਉਸ ਸਥਾਨ ਦੀ ਵਾਈਬ੍ਰੇਸ਼ਨ, ਉੱਥੋਂ ਦਾ ਐਟਮੋਸਫੀਅਰ ਸਾਨੂੰ ਅੱਜ ਵੀ ਕਿੰਨਾ ਪ੍ਰਭਾਵਿਤ ਕਰ ਦੇਵੇ। ਪਰ ਉਸ ਵਾਸਤੇ ਟਿਊਨ ਹੋਣ ਦੀ ਜਾਂਚ ਆਉਣੀ ਚਾਹੀਦੀ ਹੈ। ਇਹ ਮਨ ਚੰਗਾ ਰਿਸੀਵਰ ਬਣਨਾ ਚਾਹੀਦਾ ਹੈ, ਕਿਉਂਕਿ ਹਰ ਥਾਂ ਦੀ ਵਾਈਬ੍ਰੇਸ਼ਨ ਪ੍ਰਭਾਵਿਤ ਤਾਂ ਕਰਦੀ ਹੈ। ਜਿੱਥੇ ਕਿਸੇ ਸਾਧੂ ਨੇ ਤਪ ਕੀਤਾ ਹੈ, ਕਬੀਰ ਜੀ ਨੇ ਤਾਂ ਫੈਸਲਾ ਦਿੱਤਾ ਹੈ। ਉਹ ਕਹਿੰਦੇ ਨੇ, ਕਹਿ ਕਬੀਰ ਹਉ ਭਇਆ ਉਦਾਸ, ਤੀਰਥ ਵੱਡਾ ਕਿ ਹਰ ਕਾ ਦਾਸ। ਉਹਦਾ ਮਤਲਬ ਸਪਸ਼ਟ ਸੀ ਕਿ ਤੀਰਥ ਬਣਦਾ ਹੀ ਉੱਥੇ ਹੈ ਜਿੱਥੇ ਹਰੀ ਦੇ ਜਨ ਬੈਠ ਜਾਣ, ਭਗਤੀ ਕਰਨ, ਉਹ ਸਥਾਨ ਪਵਿੱਤਰ ਹੋ ਗਿਆ। ਸੋ ਉਸ ਸਥਾਨ ਤੇ ਪਹੁੰਚ ਕੇ ਇੰਨਾ ਚੰਗਾ ਰਿਸੀਵਰ ਹੋਣਾ ਕਿ ਉਸ ਵਾਈਬ੍ਰੇਸ਼ਨ ਨੂੰ ਗ੍ਰਹਿਣ ਕਰ ਲਵੇ ਕੋਈ, ਮੁਬਾਰਕ ਹੈ ਤੀਰਥ ਤੇ ਜਾਣਾ। ਉੱਥੇ ਚੰਗੇ ਪੁਰਸ਼ਾਂ ਦੀ ਸੰਗਤ ਮਿਲ ਸਕਦੀ ਹੋਵੇ, ਬਹੁਤ ਖੁਸ਼ੀ ਦੀ ਗੱਲ ਹੈ। ਤਪੱਸਿਆ ਕਰਨ ਤੋਂ ਭਾਵ ਇਉਂ ਨਹੀਂ ਕਿ ਸਰੀਰ ਨੂੰ ਧੂਣੀਆਂ ਤਪਾ ਕੇ ਕਸ਼ਟ ਦੇਣਾ ਹੈ। ਮਤਲਬ ਇਹ ਹੈ ਕਿ ਜਿਨ੍ਹਾਂ ਚਸਕਿਆਂ ਵਿੱਚ ਲੋਕ ਉਲਝੇ ਪਏ ਹਨ, ਉਹਨਾਂ ਤੋਂ ਬਚ ਕੇ ਖਾਣਾ ਹੈ। ਤਾਂ ਭਾਈ ਗੁਰਦਾਸ ਜੀ ਦੇ ਪਾਵਨ ਬਚਨ ਹਨ, ਹਉ ਤਿਸ ਘੋਲ ਘੁਮਾਇਆ, ਥੋੜਾ ਸਵੇਂ ਥੋੜਾ ਹੀ ਖਾਵੇ। ਜ਼ਰੂਰਤ ਦੇ ਅਨੁਸਾਰ ਜੋ ਮਨੁੱਖ ਖਾਂਦਾ ਹੈ, ਨਿਯਮ ਵਿੱਚ ਰਹਿੰਦਾ ਹੈ, ਉਸ ਨੂੰ ਪਤਾ ਹੈ ਕੀ ਖਾਣਾ ਹੈ ਕੀ ਨਹੀਂ, ਜ਼ੁਬਾਨ ਦੇ ਚਸਕਿਆਂ ਦਾ ਗੁਲਾਮ ਨਹੀਂ, ਉਹ ਤਪਸਵੀ ਹੀ ਤਾਂ ਹੈ। ਜਿਹੜਾ ਇੰਦਰੀਆਂ ਦੇ ਚਸਕਿਆਂ ਪਿੱਛੇ ਲੱਗ ਪਿਆ, ਚਸਕੇ ਕੀ ਨੇ? ਰਾਜ, ਮਾਲ, ਰੂਪ, ਜ਼ਾਤ, ਜੋਬਨ, ਪੰਜੇ ਠੱਗ। ਇਹ ਜਿਹਨੂੰ ਲੁੱਟ ਲੈਣ, ਉਹ ਆਦਮੀ ਦੀ ਤਪੱਸਿਆ ਕੀ ਹੋਵੇਗੀ? ਲੱਖ ਧੂਣੀਆਂ ਤਪਾਏ। ਇੰਨੀ ਠੱਗੀ ਜੱਗ ਠੱਗਿਆ, ਇਹ ਤਾਂ ਠੱਗਣਹਾਰ ਨੇ, ਮੁਸਨਹਾਰ ਪੰਚ ਠਗਵਾਰੇ। ਇਹਨਾਂ ਤੋਂ ਬਚਣ ਦੀ ਲੋੜ ਹੈ। ਜਿਹੜਾ ਬਚ ਕੇ ਰਿਹਾ ਉਹ ਤਪਸਵੀ ਹੀ ਹੈ। ਸਰੀਰ ਦਾ ਸਾਧਕ ਹੈ ਜਿਸ ਨੂੰ ਸਰੀਰ ਦੀ ਸਹੀ ਸੰਭਾਲ ਦੀ ਜਾਂਚ ਆ ਗਈ। ਤੇ ਦਾਨ ਦੇਣਾ ਬਹੁਤ ਚੰਗਾ ਕਰਮ ਹੈ, ਦਇਆ ਕਰਨੀ ਬਹੁਤ ਨੇਕ ਕਰਮ ਹੈ। ਗੁਰਬਾਣੀ ਦਾ ਤਾਂ ਫੈਸਲਾ ਹੈ, ਧੌਲ ਧਰਮ ਦਇਆ ਕਾ ਪੂਤ, ਧਰਮ ਦਇਆ ਵਿੱਚੋਂ ਪੈਦਾ ਹੁੰਦਾ ਹੈ। ਸਾਡੀ ਮੁਸ਼ਕਲ ਇਹ ਹੈ ਕਿ ਅਸੀਂ ਕਈ ਵਾਰੀ ਦਇਆ ਵੀ ਕਰਦੇ ਹਾਂ ਤਾਂ ਇਸ ਖਿਆਲ ਨਾਲ ਅਖਬਾਰਾਂ ਵਿੱਚ ਖਬਰ ਛਪੇਗੀ ਕਿ ਨਹੀਂ।
ਲੋਕ ਚਾਰ ਵਾਹ ਵਾਹ ਕਰਨਗੇ ਜਾਂ ਨਹੀਂ। ਦਇਆ ਅਸਲ ਰੂਪ ਵਿੱਚ ਕਰਨ ਵਾਲਾ ਪੁਰਸ਼ ਜ਼ਰੂਰੀ ਨਹੀਂ ਕਿ ਬਹੁਤ ਆਪਣਾ ਪ੍ਰਚਾਰ ਕਰੇ ਕਿ ਮੈਂ ਦਿਆਲੂ ਹਾਂ, ਮੈਂ ਇੰਨੇ ਗਰੀਬਾਂ ਦੀ ਮਦਦ ਕੀਤੀ ਹੈ। ਇਹ ਤਾਂ ਵਪਾਰ ਨੇ ਜੋ ਕਰ ਰਹੇ ਨੇ। ਤੀਰਥ ਯਾਤਰਾ ਵੀ ਵਪਾਰ ਬਣ ਗਈ ਹੈ, ਦਇਆ ਕਰਨਾ ਵੀ ਇੱਕ ਵਪਾਰ ਬਣ ਗਿਆ ਹੈ। ਇਕੱਠੇ ਵਧੇਰੇ ਕਰਦੇ ਨੇ, ਨਾਮ ਚੈਰਿਟੀ ਦਾ ਹੈ, ਤਨਖਾਹਾਂ ਆਪਣੀਆਂ ਨਿਕਲਦੀਆਂ ਨੇ ਤੇ ਉਸ ਵਿੱਚੋਂ ਕੁਝ ਗਰੀਬਾਂ ਦੇ ਅਰਥ ਵੀ ਦਿਖਾ ਕੇ ਲਾਇਆ ਜਾਂਦਾ ਹੈ ਕਿ ਦੁਨੀਆ ਦੇਖ ਲੈ। ਇਹ ਦਇਆ ਤਾਂ ਕਿਸੇ ਅਰਥ ਨਾ ਆਈ, ਇਹ ਤਾਂ ਅਹੰਕਾਰ ਹੈ। ਦਇਆ ਹੈ ਕਿਸੇ ਦਾ ਦੁੱਖ ਦੇਖ ਕੇ, ਦਰਦ ਦੇਖ ਕੇ ਇਹ ਮਨ ਪਸੀਜ ਜਾਏ ਤੇ ਜੋ ਸਰ ਬਣ ਸਕੇ ਆਪ ਵੱਧ ਤੋਂ ਵੱਧ ਉਸ ਦੀ ਮਦਦ ਕਰੇ। ਪਰ ਦਇਆ ਆਖਰ ਸਮਾਜ ਵਿੱਚ ਪ੍ਰਵਾਨ ਹੈ, ਭਾਵੇਂ ਕੋਈ ਦਿਖਾ ਕੇ ਵੀ ਕਰਦਾ ਹੈ ਤਾਂ ਵੀ ਪ੍ਰਵਾਨ ਹੈ। ਦਾਨ ਕਰਨਾ ਬਹੁਤ ਚੰਗਾ ਕੰਮ ਹੈ। ਮਾਲਕ ਦੀਆਂ ਦਾਤਾਂ ਜਾਣ ਕੇ ਜੋ ਮਨੁੱਖ ਮਿਲੀ ਹੋਈ ਮਾਇਆ ਤੇ ਪਦਾਰਥਾਂ ਵਿੱਚੋਂ ਦਾਨ ਕਰਦਾ ਹੈ, ਮੁਬਾਰਕ ਹੈ, ਉਹ ਵਡਿਆਈ ਦੇ ਯੋਗ ਹੈ। ਪਰ ਸਮਾਜ ਨੂੰ ਇਸ ਗੱਲ ਦਾ ਕੀ ਪਤਾ ਹੈ ਕਿ ਉਹ ਅੰਦਰੋਂ ਪ੍ਰਭੂ ਦਾ ਧੰਨਵਾਦ ਕਰਦਿਆਂ ਦਾਨ ਕਰ ਰਿਹਾ ਹੈ ਜਾਂ ਦਾਨ ਉੱਥੇ ਕਰਦਾ ਹੈ ਜਿੱਥੇ ਬਹੁਤੇ ਲੋਕ ਦੇਖ ਸਕਣ, ਅਖਬਾਰਾਂ ਵਿੱਚ ਖਬਰਾਂ ਛਪਣ, ਟੀਵੀ ਤੇ ਨਿਊਜ਼ ਆਵੇ ਕਿ ਬੜਾ ਵੱਡਾ ਦਾਨੀ ਹੈ। ਜਿਸ ਦਾਤੇ ਨੇ ਇੰਨੀਆਂ ਦਾਤਾਂ ਬਖਸ਼ੀਆਂ, ਉਸ ਨੂੰ ਭੁੱਲ ਕੇ ਆਪਣਾ ਪ੍ਰਾਪੇਗੰਡਾ ਕਰਨ ਵਾਲਾ ਦਾਨੀ ਨਹੀਂ। ਪਰ ਜੇ ਕੋਈ ਦਾਨ ਕਰਦਾ ਹੈ ਇਹ ਸਮਾਜ ਦੇ ਅੰਦਰ, ਸਮਾਜ ਉਸ ਨੂੰ ਕੁਦਰਤੀ ਗੱਲ ਹੈ ਮਾਣ ਦਿੰਦਾ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਹਨ, ਕੋਈ ਤੀਰਥ ਯਾਤਰਾ ਕਰੇ, ਕੋਈ ਤਪ ਕਰੇ, ਕੋਈ ਦਇਆ ਕਰੇ ਜਾਂ ਦਾਨ ਕਰੇ, ਤੇ ਉਸ ਨੂੰ ਤਿਲ ਜਿੰਨਾ ਮਾਣ ਮਿਲ ਵੀ ਜਾਏ, ਮਾਲਕ ਦੀ ਵਡਿਆਈ ਦੇ ਸਾਹਮਣੇ ਇਹ ਮਾਣ ਕਿੰਨੇ ਕੁ ਅਰਥ ਰੱਖਦਾ ਹੈ, ਕਿੰਨਾ ਕੁ ਵਜ਼ਨਦਾਰ ਹੋਵੇਗਾ, ਚਾਰ ਦਿਨਾਂ ਦੀ ਵਾਹਵਾ ਹੋ ਜਾਏਗੀ। ਜੇ ਕੋ ਪਾਵੈ ਤਿਲ ਕਾ ਮਾਨ, ਤੇ ਉਸ ਨੂੰ ਉਸ ਦੇ ਮੁਤਾਬਕ ਕੁਝ ਨਾ ਕੁਝ ਸਮਾਜ ਵਿੱਚ ਮਾਣ ਵੀ ਮਿਲ ਗਿਆ, ਇਹ ਵੀ ਮੰਨ ਲਓ। ਪਰ ਇਹ ਤਿਲ ਜਿੰਨਾ ਹੀ ਹੈ, ਇਹ ਖਿਆਲ ਰੱਖਣਾ। ਪ੍ਰਭੂ ਦਰਗਾਹ ਵਿੱਚ ਇਸ ਦਾ ਕੋਈ ਮੁੱਲ ਪਵੇਗਾ ਇਹ ਮਾਲਕ ਜਾਣੇ। ਸਮਾਜ ਵਿੱਚ ਵਾਹਵਾ ਜ਼ਰੂਰ ਹੋ ਜਾਂਦੀ ਹੈ। ਹੁਣ ਅਸਲੀ ਮਾਣ ਦਾ ਰਸਤਾ ਕੀ ਹੈ? ਸਤਿਗੁਰੂ ਕਹਿੰਦੇ ਨੇ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਇਹ ਹੈ ਅਸਲੀ ਇਸ਼ਨਾਨ, ਕਿਧਰੇ ਜਾਣ ਦੀ ਜ਼ਰੂਰਤ ਨਹੀਂ।
ਮੈਂ ਜਾਣ ਦਾ ਇੱਕ ਲਾਭ ਆਪ ਜੀ ਦੇ ਸਾਹਮਣੇ ਰੱਖ ਚੁੱਕਾ ਕਿ ਕਿੱਥੇ ਬੈਠ ਕੇ ਕੋਈ ਤਪਸਵੀ ਤਪ ਕਰਦਾ ਹੈ, ਉੱਥੋਂ ਦੇ ਵਾਤਾਵਰਣ ਵਿੱਚ ਉਹ ਮਾਹੌਲ ਬਣ ਜਾਂਦਾ ਹੈ, ਉਹ ਕਈ ਵਾਰੀ ਹੈਲਪਫੁਲ ਹੁੰਦਾ ਹੈ, ਕੋਈ ਸ਼ੱਕ ਨਹੀਂ। ਲੇਕਿਨ ਸਤਿਗੁਰੂ ਕਹਿੰਦੇ ਨੇ ਅਸਲੀ ਤਾਂ ਤੇਰਾ ਇਸ਼ਨਾਨ ਹੈ, ਆਪਣੇ ਅੰਦਰ ਇਸ਼ਨਾਨ ਕਰ, ਅੰਤਰਗਤ। ਇਹ ਹੈ ਤੀਰਥ ਅਸਲੀ, ਆਪਣੇ ਅੰਦਰ ਝਾਤ ਮਾਰ, ਜਿੱਥੇ ਜਿੱਥੇ ਮੈਲ ਦਿਸਦੀ ਹੈ ਉਹਨੂੰ ਕੱਢ ਦੇ। ਮੈਲ ਹੈ ਬੁਰੇ ਵਿਚਾਰਾਂ ਦੀ, ਬੁਰੇ ਕਿਰਦਾਰ ਦੀ, ਬੁਰੇ ਕੰਮਾਂ ਦੀ। ਇਹ ਇਸ਼ਨਾਨ ਕੌਣ ਕਰਦਾ ਹੈ? ਸੁਣਿਆ, ਮੰਨਿਆ, ਮਨ ਕੀਤਾ ਭਾਉ। ਇਹ ਤਿੰਨ ਚੀਜ਼ਾਂ ਜਿਹਦੇ ਅੰਦਰ ਇਕੱਠੀਆਂ ਹੋ ਜਾਣ, ਸੁਣਨ ਵਾਲਿਆਂ ਦੀ ਕੋਈ ਕਮੀ ਨਹੀਂ ਤੇ ਖਿਮਾ ਕਰਨਾ ਸਾਡੇ ਵਰਗੇ ਸੁਣਾਉਣ ਵਾਲਿਆਂ ਦਾ ਵੀ ਕੋਈ ਘਾਟਾ ਨਹੀਂ। ਪਰ ਜ਼ਰੂਰੀ ਨਹੀਂ ਜੋ ਪੜ੍ਹ ਕੇ ਸੁਣਾ ਰਿਹਾ ਹੈ ਉਹਨੇ ਵੀ ਅੰਦਰ ਇਸ਼ਨਾਨ ਕਰ ਲਿਆ ਹੋਵੇ। ਕੌਣ ਜਾਣੇ ਕਿੰਨੀ ਮੈਲ ਲੈ ਕੇ ਤੇ ਬਾਹਰ ਲੋਕਾਂ ਨੂੰ ਮੱਤਾਂ ਦੇਣਾ ਇੱਕ ਆਪਣਾ ਰੋਟੀ ਪਾਣੀ ਦਾ ਸਾਧਨ ਹੀ ਬਣਾ ਚੁੱਕਾ ਹੋਵੇ ਕੋਈ ਆਦਮੀ। ਇੱਕ ਨਹੀਂ ਅਨੇਕ ਮਿਲ ਜਾਣਗੇ, ਐਸੇ ਅਸੀਂ ਅਨੇਕ ਹਾਂ ਜਿਨ੍ਹਾਂ ਨੇ ਸੁਣਿਆ ਜਾਂ ਸੁਣਾਇਆ। ਜਿੱਥੇ ਸੁਣਿਆ ਜਾਂਦਾ ਹੈ ਸੁਭਾਵਿਕ ਹੈ, ਸੁਣਿਆ ਤਾਂ ਜਾਂਦਾ ਹੈ ਜੇ ਕੋਈ ਸੁਣਾਉਣ ਵਾਲਾ ਵੀ ਹੋਵੇ। ਇਸ ਲਈ ਇਹਦੇ ਵਿੱਚ ਹੀ ਸੁਣਾਉਣ ਵਾਲਾ ਵੀ ਛੁਪਿਆ ਹੋਇਆ ਹੈ। ਸੁਣਨ ਵਾਲੇ ਨੂੰ ਵੀ ਪਤਾ ਹੋਣਾ ਚਾਹੀਦਾ ਹੈ ਮੈਂ ਕੀ ਸੁਣਨਾ ਹੈ, ਕਿਵੇਂ ਸੁਣਨਾ ਹੈ, ਕਿੱਥੋਂ ਸੁਣਨਾ। ਸੁਣਿਆ ਦੀਆਂ ਪੌੜੀਆਂ ਵਿੱਚ ਆਪਾਂ ਇਹ ਜ਼ਿਕਰ ਕਰ ਚੁੱਕੇ ਹਾਂ, ਸੁਰਤ ਨਾਲ ਸੁਣਿਆ ਜਾਂਦਾ ਹੈ। ਸੁਣਾਉਣ ਵਾਲਾ ਆਪ ਉਸ ਕਮਾਈ ਤੇ ਪਹੁੰਚ ਚੁੱਕਾ ਹੋਵੇ। ਕੀ ਸੁਣਾ ਰਿਹਾ ਹੈ, ਕੇਵਲ ਇੱਥੇ ਹੀ ਗੱਲ ਨਾ ਸਮਾਪਤ ਹੋ ਜਾਏ, ਇੱਥੇ ਵੀ ਸਾਵਧਾਨੀ ਦੀ ਲੋੜ ਹੈ। ਸਾਨੂੰ ਕੋਈ ਗਲਤ ਗੱਲ ਸੁਣਾਏ, ਮਨ ਉਸ ਦਾ ਅਸਰ ਵੀ ਕਬੂਲਦਾ ਹੈ ਅਗਰ ਸੁਣਾਂਗੇ ਤਾਂ। ਇਸੇ ਲਈ ਸਤਿਗੁਰੂ ਜੀ ਨੇ ਕਿਹਾ, ਮੂਰਖ ਹੋਵੇ ਸੋ ਸੁਣੈ ਮੂਰਖ ਕਾ ਕਹਿਣਾ। ਮੂਰਖ ਦੀਆਂ ਗੱਲਾਂ ਸੁਣੋਗੇ ਤਾਂ ਉਸ ਦਾ ਅਸਰ ਪਵੇਗਾ। ਗੁਰੂ ਨਾਨਕ ਸਾਹਿਬ ਦਾ ਨਾਮ ਵਰਤ ਕੇ ਵੀ ਪ੍ਰਿਥੀ ਚੰਦ ਮਿਹਰਬਾਨ ਵਰਗੇ ਲੋਕ ਆਪਣਾ ਕਲਾਮ ਰਚ ਲੈਂਦੇ ਰਹੇ, ਨਾਮ ਨਾਨਕ। ਪਰ ਜਦੋਂ ਗੁਰਬਾਣੀ ਦੀ ਕਸਵੱਟੀ ਤੇ ਪਰਖੋਗੇ ਹੈਰਾਨ ਹੋ ਜਾਓਗੇ। ਉਹਨਾਂ ਵਿੱਚੋਂ ਦੋ ਪੰਕਤੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ। ਪੰਕਤੀਆਂ ਨੇ ਸਾਰਿਆਂ ਨੂੰ ਯਾਦ ਹੋਣਗੀਆਂ। ਏਕ ਨੇ ਕਹੀ ਦੂਸਰੇ ਮਾਨੀ, ਕਹੋ ਨਾਨਕ ਦੋਨੋਂ ਬ੍ਰਹਮ ਗਿਆਨੀ। ਕਮਾਲ ਦੀ ਗੱਲ ਹੈ। ਇੱਕ ਨੇ ਗੱਲ ਕਹਿ ਦਿੱਤੀ, ਦੂਜੇ ਨੇ ਮੰਨ ਲਈ ਤੇ ਦੋਨੋਂ ਬ੍ਰਹਮ ਗਿਆਨੀ ਹੋ ਗਏ। ਹੁਣ ਇੱਕ ਨੇ ਕਿਹਾ ਚੱਲ ਜੂਆ ਖੇਡੀਏ, ਦੂਜੇ ਨੇ ਮੰਨ ਲਿਆ, ਇਹ ਬ੍ਰਹਮ ਗਿਆਨੀ ਹੋ ਗਏ? ਨਹੀਂ।
ਬ੍ਰਹਮ ਦੇ ਵਿਚਾਰ ਵਿੱਚ ਜੁੜ ਕੇ ਕੋਈ ਬ੍ਰਹਮ ਗਿਆਨੀ ਹੋ ਜਾਏ, ਇਹ ਤਾਂ ਮੰਨਣ ਵਿੱਚ ਆਉਂਦਾ ਹੈ। ਲੇਕਿਨ ਇੱਕ ਨੇ ਕਹੀ, ਉਹਨੇ ਕੋਈ ਮੂਰਖਤਾ ਦੀ ਗੱਲ ਕਹੀ ਹੋਈ, ਦੂਸਰੇ ਨੇ ਮੰਨ ਲਈ, ਬ੍ਰਹਮ ਗਿਆਨੀ ਨਹੀਂ ਹੋ ਜਾਂਦਾ। ਸੁਣਨਾ ਕੀ ਹੈ, ਬਹੁਤ ਧਿਆਨ ਦੇਣ ਦੀ ਲੋੜ ਹੈ। ਮੂਰਖ ਨਾਲ ਚੰਗੇਰੀ ਚੁੱਪਾ, ਭਾਈ ਗੁਰਦਾਸ ਜੀ ਦਾ ਫਰਮਾਨ ਹੈ। ਮੂਰਖ ਮਿਲੇ ਸੁਣਾਈ ਵੀ ਨਾ, ਕੁਛ ਸੁਣੀ ਵੀ ਨਾ, ਇਸ ਵਿੱਚ ਵਿਵਾਦ ਹੀ ਵਧੇਗਾ ਜਾਂ ਮੂਰਖਤਾ ਦੀਆਂ ਗੱਲਾਂ ਪੱਲੇ ਪੈਣਗੀਆਂ। ਇਸ ਲਈ ਗੁਰੂ ਦੇ ਬਚਨ ਸੁਣਨੇ ਹਨ। ਕੋਈ ਲੀਨ ਹੋਈ ਸ਼ਖਸੀਅਤ ਪ੍ਰਭੂ ਵਿੱਚ ਅੰਮ੍ਰਿਤ ਵੰਡੇ ਤਾਂ ਉਹ ਲੈਣਾ ਹੈ। ਇਸ ਲਈ ਕਬੀਰ ਜੀ ਨੇ ਫਰਮਾਇਆ ਹੈ, ਸੰਤ ਮਿਲੈ ਕਿਛ ਸੁਣੀਐ ਕਹੀਐ। ਪਹਿਲਾ ਜ਼ਿਕਰ ਉਹਨਾਂ ਸੁਣਨ ਦਾ ਕੀਤਾ ਹੈ, ਪਰ ਕਿਸ ਪਾਸੋਂ? ਸੰਤ ਮਿਲੈ, ਜਿਸ ਨੇ ਸੱਤ ਨੂੰ ਜਾਣ ਲਿਆ ਹੈ, ਜਿਹਨੂੰ ਸਾਸ ਗਰਾਸ ਮਾਲਕ ਭੁੱਲਦਾ ਨਹੀਂ, ਉਹ ਬੋਲੇਗਾ ਵੀ ਤਾਂ ਬਹੁਤ ਉੱਚੀ ਬਾਤ ਬੋਲੇਗਾ। ਉੱਥੇ ਕੁਝ ਸੁਣ, ਜੇ ਨਾ ਸਮਝ ਪਵੇ, ਕੋਈ ਪ੍ਰਸ਼ਨ ਉੱਠ ਪਏ, ਫਿਰ ਬੋਲੀ। ਸੰਤ ਪਾਸ ਜਾ ਕੇ ਵੀ ਆਪਣੀਆਂ ਗੱਲਾਂ ਨਹੀਂ ਕਰੀ ਜਾਈਦੀਆਂ। ਮਸਾਂ ਮੌਕਾ ਮਿਲਿਆ ਹੈ ਕਿਸੇ ਸ਼ਖਸੀਅਤ ਪਾਸ ਬੈਠਣ ਦਾ, ਉਸ ਦੀ ਸੁਣਨੀ ਹੈ। ਜੇ ਕੋਈ ਸ਼ੰਕਾ ਰਹਿ ਗਿਆ ਹੈ ਤੇ ਬੋਲ ਕੇ ਤੁਸੀਂ ਪੁੱਛ ਸਕਦੇ ਹੋ। ਸੰਤ ਮਿਲੈ ਕਿਛ ਸੁਣੀਐ ਕਹੀਐ, ਤੇ ਇਸ ਦੇ ਉਲਟ ਮਿਲੈ ਅਸੰਤ ਮਸਟ ਹੋਏ ਰਹੀਐ। ਜੇ ਕੋਈ ਮਿਲ ਗਿਆ ਸੰਤ ਦੇ ਉਲਟ ਬਿਰਤੀ ਵਾਲਾ, ਉੱਥੇ ਚੁੱਪ, ਬਸ ਆਪਣੇ ਵਿੱਚ ਮਗਨ ਹੋ ਕੇ ਨਿਕਲ ਜਾ। ਕਬੀਰ ਜੀ ਨੇ ਆਖਿਆ ਹੈ, ਕਬੀਰ ਸਾਕਤ ਸੰਗ ਨਾ ਕੀਜੀਐ, ਦੂਰ ਰਹਿ ਜਾਈਐ ਭਾਗ। ਦੂਰੋਂ ਹੀ ਦੌੜ ਜਾ। ਬਾਸਨ ਕਾਰੋ ਪਰਸੀਐ ਤੋ ਕਛ ਲਾਗੈ ਦਾਗ। ਜਿਸ ਵੇਲੇ ਕਾਲਖ ਦੇ ਲਿਬੜੇ ਬਰਤਨ ਨਾਲ ਤੇਰਾ ਬਸਤਰ ਵੀ ਸਪਰਸ਼ ਕਰ ਗਿਆ ਜਾਂ ਸਰੀਰ ਦਾ ਕੋਈ ਭਾਗ ਸਪਰਸ਼ ਕਰ ਗਿਆ, ਦਾਗ ਲੱਗ ਜਾਏਗਾ, ਬਚ ਜਾਈ। ਇਸ ਲਈ ਸੁਣਨਾ ਕਿੱਥੋਂ ਹੈ? ਜੇ ਸੁਣਨ ਦਾ ਮੌਕਾ ਸੁਭਾਗਾ ਬਣ ਜਾਏ ਤੇ ਅਗਲੀ ਗੱਲ ਹੈ ਮੰਨਣਾ ਬੜਾ ਜ਼ਰੂਰੀ ਹੈ। ਜੋ ਬਚਨ ਸਾਧੂ ਦੇ ਸੁਣੇ ਨੇ, ਉਪਦੇਸ਼ ਸਰਵਣ ਕੀਤਾ ਹੈ, ਉਸ ਨੂੰ ਮੰਨ ਲੈਣਾ ਹੈ। ਉਸ ਦੀ ਕਮਾਈ ਇਹੀ ਹੁੰਦੀ ਹੈ ਕਿ ਅਮਲ ਵਿੱਚ ਲੈ ਆਉਣਾ, ਆਪਣੇ ਕਰਮ ਉਸ ਦੇ ਮੁਤਾਬਕ ਕਰਨੇ।
ਕਹਿੰਦੇ ਨੇ ਦਰੋਣਾਚਾਰਜ ਨੇ ਸਬਕ ਦਿੱਤਾ ਪਾਂਡਵਾਂ ਕੌਰਵਾਂ ਨੂੰ ਸਾਂਝਾ ਕਿ ਸਦਾ ਸੱਚ ਬੋਲੋ, ਤੇ ਕਿਹਾ ਕੱਲ ਨੂੰ ਯਾਦ ਕਰਕੇ ਆਇਓ। ਅਗਲੇ ਦਿਨ ਸਭ ਨੇ ਆਖਿਆ ਜੀ ਯਾਦ ਹੋ ਗਿਆ ਹੈ, ਸਦਾ ਸੱਚ ਬੋਲੋ। ਲੇਕਿਨ ਯੁਧਿਸ਼ਠਿਰ ਆਖਦਾ ਜੀ ਮੈਨੂੰ ਨਹੀਂ ਹੋਇਆ। ਉਸ ਤੇ ਅਗਲਾ ਦਿਨ ਛੱਡ ਦਿੱਤਾ ਗਿਆ, ਕੱਲ ਤੱਕ ਕਰ ਆਈ। ਇਉਂ ਕੁਝ ਦਿਨ ਲੰਘ ਗਏ, ਪਰ ਉਸ ਦਾ ਜਵਾਬ ਉਹੀ ਸੀ, ਅਜੇ ਯਾਦ ਨਹੀਂ ਹੋਇਆ। ਦਰੋਣ ਨੇ ਪੁੱਛਿਆ ਕੀ ਕਾਰਨ ਹੈ? ਯੁਧਿਸ਼ਠਿਰ ਨੇ ਆਖਿਆ ਜੀ ਜੇ ਸਿਰਫ ਦੁਹਰਾਉਣਾ ਹੋਵੇ ਤਾਂ ਕੋਈ ਮੁਸ਼ਕਲ ਨਹੀਂ, ਕੰਠ ਤਾਂ ਮੈਨੂੰ ਹੋ ਗਿਆ ਹੈ, ਪਰ ਹਿਰਦੇ ਵਿੱਚ ਨਹੀਂ ਵਸਿਆ। ਕਈ ਵਾਰੀ ਦਿਨ ਵਿੱਚ ਝੂਠ ਬੋਲ ਜਾਂਦਾ। ਇਹ ਹੈ ਫਰਕ ਸਮਝਣ ਮੰਨ ਲੈਣ ਦਾ। ਸੁਣਿਆ ਮੰਨਿਆ ਮਨ ਕੀਤਾ ਭਾਉ, ਇਹੀ ਤਾਂ ਉਪਦੇਸ਼ ਹੈ ਪੂਰੇ ਗੁਰੂ ਦਾ। ਜਿੱਥੇ ਤੀਰਥ ਯਾਤਰਾਵਾਂ ਤੇ ਹੋਰ ਕਰਮਕਾਂਡ ਫੇਲ ਹੋ ਜਾਣ, ਉੱਥੇ ਅੰਦਰ ਪ੍ਰੇਮ ਬਣਾ ਲਵੇ, ਉਹ ਸਭ ਤੋਂ ਉੱਤਮ ਹੈ, ਕਦੀ ਫੇਲ ਨਹੀਂ ਹੁੰਦਾ। ਪ੍ਰੇਮ ਇੱਕ ਐਸਾ ਮਜ਼ਬੂਤ ਹੈ ਸਾਧਨ ਨਿਰੰਕਾਰ ਨੂੰ ਪਾਉਣ ਦਾ ਕਿ ਗੁਰਬਾਣੀ ਵਿੱਚ ਬੜੀ ਸੁੰਦਰ ਮਿਸਾਲ ਆਈ ਹੈ। ਮੇਰੀ ਬਾਂਧੀ ਭਗਤ ਛਡਾਵੈ, ਬਾਂਧੈ ਭਗਤ ਨਾ ਛੂਟੈ ਮੋਹੇ। ਮੈਂ ਵੀ ਮੋਹ ਮਾਇਆ ਦਾ ਜਾਲ ਰੱਬ ਆਖਦਾ ਪਾਉਂਦਾ ਹਾਂ, ਪਰ ਭਗਤ ਉਸ ਨੂੰ ਤੋੜ ਲੈਂਦਾ ਹੈ। ਜਦੋਂ ਭਗਤ ਮੈਨੂੰ ਪ੍ਰੇਮ ਦੀ ਤੰਦ ਪਾਉਂਦਾ ਹੈ, ਮੇਰੇ ਪਾਸੋਂ ਨਹੀਂ ਟੁੱਟਦੀ। ਤੇ ਭਗਤ ਜੀ ਨੇ ਤਾਂ ਰਵਿਦਾਸ ਜੀ ਨੇ ਆਖ ਹੀ ਦਿੱਤਾ, ਉਹ ਕਹਿੰਦੇ ਸੁਣ ਮਾਲਕ ਮੇਰੀ ਗੱਲ ਸੁਣ, ਜੋ ਹਮ ਬਾਂਧੇ ਮੋਹ ਫਾਸ। ਠੀਕ ਹੈ, ਸਾਨੂੰ ਮੋਹ ਮਾਇਆ ਦੀ ਫਾਹੀ ਵਿੱਚ ਬੰਨਿਆ, ਹਮ ਪ੍ਰੇਮ ਬੰਧਨ ਤੁਮ ਬਾਧੇ, ਅਸਾਂ ਹੁਣ ਤੈਨੂੰ ਪ੍ਰੇਮ ਦੇ ਬੰਧਨ ਵਿੱਚ ਬੰਨ ਲਿਆ ਹੈ। ਤੇ ਹੁਣ ਚੈਲੰਜ ਏ, ਚੈਲੰਜ, ਆਪਣੇ ਛੂਟਣ ਕੋ ਯਤਨ ਕਰੋ, ਹਮ ਛੂਟੇ ਤੁਮ ਅਰਾਧੇ। ਅਸੀਂ ਤਾਂ ਤੇਰੀ ਆਰਾਧਨਾ ਕਰਕੇ ਤੇਰਾ ਜਾਲ ਤੋੜ ਦਿੱਤਾ, ਛੁੱਟ ਗਏ। ਅਸੀਂ ਤੈਨੂੰ ਪ੍ਰੇਮ ਦੀ ਤੰਦ ਪਾਈ ਹੈ, ਪ੍ਰੇਮ ਦਾ ਬੰਧਨ ਪਾਇਆ ਹੈ, ਮਜ਼ਾ ਤਾਂ ਹੈ ਜੇ ਤੋੜ ਕੇ ਦਿਖਾਵੇਂ। ਉਸ ਦਾ ਮਤਲਬ ਸਪਸ਼ਟ ਹੈ, ਪ੍ਰੇਮ ਦੀ ਤੰਦ ਵਿੱਚ ਪਰਮਾਤਮਾ ਵੀ ਬੰਦ ਹੋ ਜਾਂਦਾ ਹੈ। ਸਾਚ ਕਹੋ ਸੁਨ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹ ਹੈ ਭਾਉ, ਗੋਬਿੰਦ ਭਾਉ ਭਗਤ ਦਾ ਭੁੱਖਾ। ਸੁਣਿਆ ਮੰਨਿਆ ਮਨ ਕੀਤਾ ਭਾਉ, ਦਿਖਾਵਾ ਨਹੀਂ, ਮਨ ਵਿੱਚ ਪ੍ਰੇਮ ਵਸ ਗਿਆ।
ਅੰਤਰਗਤ ਤੀਰਥ ਮਲ ਨਾਓ, ਇਹ ਹੈ ਅਸਲੀ ਇਸ਼ਨਾਨ ਅੰਦਰਲੇ ਤੀਰਥ ਤੇ। ਆਪਣੀ ਪੜਚੋਲ ਕਰਕੇ ਹੁਣ ਇੱਕ ਇੱਕ ਔਗਣ ਮੈਂ ਕੱਟ ਦਿੱਤਾ ਹੈ, ਮੈਲ ਧੋ ਦਿੱਤੀ ਹੈ। ਸਭ ਗੁਣ ਤੇਰੇ ਮੈਂ ਨਹੀਂ ਕੋਏ, ਵਿਣ ਗੁਣ ਕੀਤੇ ਭਗਤ ਨਾ ਹੋਏ। ਹੇ ਪ੍ਰਭੂ, ਜੇ ਜ਼ਿੰਦਗੀ ਵਿੱਚ ਕੁਝ ਗੁਣ ਆ ਗਏ ਨੇ, ਚੰਗਾ ਰਸਤਾ ਮਿਲ ਗਿਆ ਹੈ, ਤੇ ਗੁਣ ਮੇਰੇ ਨਹੀਂ। ਭਗਤ ਹਮੇਸ਼ਾ ਝੁਕ ਕੇ ਰਹਿੰਦਾ ਹੈ। ਤੂੰ ਨਾ ਬਖਸ਼ੇ ਗੁਣ ਤਾਂ ਮੈਂ ਕਿੱਥੋਂ ਲਵਾਂ। ਸਭ ਗੁਣ ਤੇਰੇ ਮੈਂ ਨਹੀਂ ਕੋਏ, ਵਿਣ ਗੁਣ ਕੀਤੇ ਭਗਤ ਨਾ ਹੋਏ। ਜੇ ਗੁਣਾਂ ਦੀ ਯਾਤਰਾ ਨਾ ਕਰਾਂਗੇ, ਦਇਆ ਨਾ ਹੋਵੇਗੀ, ਧਰਮ ਦੇ ਅਸੂਲ ਨਹੀਂ ਹੋਵੇ ਹੋਣਗੇ, ਧਰਮੀ ਕਿਵੇਂ ਬਣ ਸਕਾਂਗੇ? ਇਹ ਮਾਲਕ ਬਖਸ਼ਣ ਵਾਲਾ ਤੂੰ ਹੈ। ਸੁਅਸਤ ਆਥ ਬਾਣੀ ਬਰਮਾਓ, ਸਤ ਸੁਹਾਣ ਸਦਾ ਮਨ ਚਾਓ। ਐ ਮਾਲਕ, ਤੇਰੀ ਜੈ ਹੋਵੇ, ਤੇਰੀ ਜੈ ਹੋਵੇ। ਅਸੀਂ ਆਪਣੀ ਜੈ ਜੈਕਾਰ ਕਰਦੇ ਫਿਰਦੇ ਹਾਂ ਜਾਂ ਸਵਾਰਥ ਦੀ ਖਾਤਰ ਪੋਲੀਟੀਸ਼ੀਅਨਸ ਦੀ ਲੋਕ ਜੈ ਜੈਕਾਰ ਕਰਦੇ ਫਿਰਦੇ ਨੇ। ਨਹੀਂ ਨਹੀਂ, ਉਸੇ ਦੀ ਜੈ ਹੈ ਤੇ ਉਸੇ ਦੀ ਜੈ ਆਖਣੀ ਹੈ। ਸਵਸਤ ਆਥ ਬਾਣੀ ਬਰਮਾਓ, ਹੇ ਪ੍ਰਭੂ ਤੇਰੀ ਜੈ ਹੋਵੇ, ਤੇਰੀ ਹੀ ਸਾਰੀ, ਚਾਹੇ ਉਹ ਪੈਦਾਇਸ਼ ਕਰਨ ਵਾਲੇ ਬ੍ਰਹਮਾ ਦਾ ਜ਼ਿਕਰ ਕੋਈ ਕਰੇ, ਉਹ ਵੀ ਤੂੰ ਹੈ। ਤੇਰੀ ਬਾਣੀ ਹੀ ਬ੍ਰਹਮ ਬਚਨ ਨੇ। ਤੂੰ ਹੀ ਸ੍ਰਿਸ਼ਟੀ ਨੂੰ, ਕਾਇਨਾਤ ਨੂੰ ਪੈਦਾ ਕਰਨ ਵਾਲਾ ਹੈ। ਤੇਰੇ ਪਾਸੋਂ ਹੀ ਖੇੜੇ ਮਿਲਦੇ ਹਨ, ਖੁਸ਼ੀਆਂ ਮਿਲਦੀਆਂ ਹਨ। ਸਤ ਸੁਹਾਣ ਸਦਾ ਮਨ ਚਾਓ, ਸਤ ਕਾਇਮ ਰਹਿਣ ਵਾਲਾ, ਸ਼ੋਭਾ ਦਾ ਮਾਲਕ, ਸੁਹਾਣ ਸੋਭਨੀਕ, ਤੇ ਸਦਾ ਹੀ ਖੇੜੇ ਵਿੱਚ ਤੂੰ ਰਹਿਣ ਵਾਲਾ ਹੈ। ਪਰ ਜਿਸ ਨੂੰ ਤੇਰੀ ਬਾਣੀ ਵੀ ਪਿਆਰੀ ਲੱਗ ਗਈ, ਤੇਰੇ ਰੰਗ ਵਿੱਚ ਰੰਗਿਆ ਗਿਆ, ਉਹ ਤੇਰੇ ਨਾਲ ਅਭੇਦ ਵੀ ਹੋ ਗਿਆ ਔਰ ਆਨੰਦ ਨਾਲ ਹੀ ਭਰ ਗਿਆ। ਤੇਰੇ ਮਨ ਵਿੱਚ ਸਦਾ ਖਿੜਾਓ ਹੈ, ਪਰ ਭਗਤ ਵੀ ਤੇਰੇ ਨਾਲ ਅਭੇਦ ਹੋ ਜਾਂਦਾ ਏ, ਉਸ ਅੰਦਰ ਵੀ ਖੇੜਾ ਬਣ ਜਾਂਦਾ ਹੈ। ਪਰ ਇਸ ਦਾ ਮਤਲਬ ਇਹ ਨਹੀਂ ਕਿ ਉਹ ਤੇਰੇ ਪਾਰਾਵਾਰ ਦਾ ਅੰਤ ਪਾ ਲਵੇਗਾ। ਨਹੀਂ ਨਹੀਂ। ਕਵਣ ਸੋ ਵੇਲਾ ਵਖਤ ਕਵਣ, ਕਵਣ ਥਿਤ ਕਵਣ ਵਾਰ, ਕਵਣ ਸੇ ਰੁੱਤੀ ਮਾਹੁ ਕਵਣ ਜਿਤ ਹੋਆ ਆਕਾਰ। ਕੌਣ ਲੇਖਾ ਕਰੇ ਕਿਹੜਾ ਉਹ ਵਕਤ ਸੀ। ਕਵਣ ਸੋ ਵੇਲਾ ਵਖਤ ਕਵਣ, ਕਵਣ ਥਿਤ, ਕਿਹੜੀ ਉਹ ਥਿਤ ਸੀ। ਥਿੱਤਾਂ ਚੰਦਰਮਾ ਤੋਂ ਗਿਣੀਆਂ ਜਾਂਦੀਆਂ ਨੇ, ਏਕਮ ਦੂਜ, ਇੰਜ ਹੀ ਇਕਾਦਸ਼ੀ ਦੁਆਦਸ਼ੀ, ਪੰਦਰਾਂ ਥਿੱਤਾਂ ਨੇ। ਚਾਹੇ ਉਹ ਸੱਤ ਦਿਨ ਨੇ, ਕਵਣ ਵਾਰ, ਕਿਹੜਾ ਮਹੀਨਾ ਸੀ ਜਦ ਤੂੰ ਇਸ ਸ੍ਰਿਸ਼ਟੀ ਦੀ ਰਚਨਾ ਰਚੀ? ਐ ਮਾਲਕ, ਕੌਣ ਜਾਣ ਸਕੇ? ਅਭੇਦ ਹੈ। ਵੇਲ ਨਾ ਪਾਈਆ ਪੰਡਤੀ ਜੇ ਹੋਵੈ ਲੇਖ ਪੁਰਾਣ, ਵਖਤ ਨਾ ਪਾਇਓ ਕਾਦੀਆਂ ਜੇ ਲਿਖਣ ਲੇਖ ਕੁਰਾਨ। ਪੰਡਿਤ ਜਨ ਵੀ ਤਾਂ ਹੀ ਜਾਣ ਸਕਦੇ ਜੇ ਕਿਧਰੇ ਪੁਰਾਣਾ ਆਦਿਕਾਂ ਉਹਨਾਂ ਦੇ ਧਰਮ ਗ੍ਰੰਥਾਂ ਵਿੱਚ ਕਿਸੇ ਜਾਣਨ ਵਾਲੇ ਨੇ ਚਰਚਾ ਕੀਤੀ ਹੋਵੇ। ਕੋਈ ਜਾਣ ਸਕੇ ਤਾਂ ਹੀ ਚਰਚਾ ਕਰੇਗਾ। ਕੌਣ ਆਖੇਗਾ ਕਿ ਉਸ ਐਤਵਾਰ ਦਾ ਦਿਨ ਸੀ ਕਿ ਸੋਮਵਾਰ ਦਾ ਦਿਨ ਸੀ? ਇਹ ਸਭ ਭੁਲੇਖੇ ਨੇ ਕਿ ਉਸਨੇ ਜੀ ਛੇ ਦਿਨ ਜਾਂ ਪੰਜ ਦਿਨ ਕਾਇਨਾਤ ਰਚੀ, ਫਿਰ ਉਸਨੇ ਰੈਸਟ ਕੀਤੀ। ਨਹੀਂ, ਥੱਕਣ ਵਾਲਾ ਥੋੜੀ ਹੈ ਉਹ। ਦਿਨ ਤਦੋਂ ਹੈ ਹੀ ਨਹੀਂ ਸਨ, ਦਿਨ ਗਿਣ ਕਿਵੇਂ ਲਵਾਂਗੇ? ਰੁੱਤ ਉਸ ਵੇਲੇ ਕੋਈ ਹੈ ਨਹੀਂ ਸੀ, ਮਹੀਨਾ ਕੋਈ ਹੈ ਨਹੀਂ ਸੀ, ਥਿਤ ਕੋਈ ਨਹੀਂ ਸੀ, ਕੀ ਕੋਈ ਵਖਿਆਨ ਕਰੇਗਾ? ਚਾਹੇ ਉਹ ਪੰਡਿਤ ਦੇ ਗ੍ਰੰਥ ਨੇ, ਚਾਹੇ ਕਾਜ਼ੀਆਂ ਦੇ ਨੇ, ਕਿਸੇ ਵਿੱਚ ਕੋਈ ਚਰਚਾ ਨਹੀਂ ਮਿਲ ਸਕਦੀ ਜਿਹੜੀ ਉਸ ਦੇ ਪਸਾਰੇ ਦੇ ਪਸਾਰਨ ਦਾ ਵੀ ਸਹੀ ਰੂਪ ਵਿੱਚ ਸਮਾਂ ਦੱਸ ਸਕੇ, ਜ਼ਿਕਰ ਕਰ ਸਕੇ। ਵਕਤ ਨਾ ਪਾਇਓ ਕਾਦੀਆਂ ਜੇ ਲਿਖਣ ਲੇਖ ਕੁਰਾਨ। ਹੈ ਹੀ ਨਹੀਂ, ਕੁਰਾਨ ਵਿੱਚ ਵੀ ਨਹੀਂ। ਸਾਰਿਆਂ ਦੇ ਧਰਮ ਗ੍ਰੰਥ ਸਨਮਾਨਯੋਗ ਨੇ। ਅਸੀਂ ਹਰ ਧਰਮ ਦਾ ਆਦਰ ਕਰਦੇ ਹਾਂ ਔਰ ਉਹਨਾਂ ਦੇ ਧਰਮ ਗ੍ਰੰਥਾਂ ਦਾ ਵੀ। ਗੁਰੂ ਗ੍ਰੰਥ ਸਾਹਿਬ ਅੰਦਰ ਵੀ ਤਾਂ ਸਮਾਂ ਨਹੀਂ, ਕੌਣ ਲਿਖ ਸਕਦਾ ਹੈ? ਸਤਿਗੁਰੂ ਜੀ ਨੇ ਤਾਂ ਐਲਾਨੀਆ ਇਸ ਗੱਲ ਨੂੰ ਮੰਨਿਆ ਹੈ। ਥਿਤ ਵਾਰ ਨ ਜੋਗੀ ਜਾਣੈ ਰੁੱਤ ਮਾਹ ਨਾ ਕੋਈ। ਨਾ ਕੋਈ ਤਿਥੀ ਨੂੰ ਜਾਣ ਸਕਦਾ ਹੈ, ਨਾ ਦਿਨ ਨੂੰ। ਕੋਈ ਜੋਗੀ ਜਿੰਨਾ ਮਰਜ਼ੀ ਡੂੰਘਾ ਧਿਆਨ ਲਾ ਲਵੇ, ਉਹ ਰੁੱਤ ਵੀ ਨਹੀਂ ਜਾਣ ਸਕਦਾ, ਮਹੀਨਾ ਵੀ ਨਹੀਂ। ਜਾ ਕਰਤਾ ਸਿਰਠੀ ਕੋ ਸਾਜੇ ਆਪੇ ਜਾਣੈ ਸੋਈ। ਜਿਸ ਰਚਨਹਾਰ ਪ੍ਰਭੂ ਨੇ, ਕਰਨਹਾਰ ਨੇ ਇਹ ਸ੍ਰਿਸ਼ਟੀ ਰਚੀ ਹੈ, ਉਹ ਕੇਵਲ ਆਪ ਹੀ ਜਾਣਦਾ ਹੈ। ਇਸ ਲਈ ਕਿਵ ਕਰ ਆਖਾਂ ਕਿਵ ਸਾਲਾਹੀ ਕਿਉ ਵਰਨੀ ਕਿਵ ਜਾਣਾ। ਮੈਂ ਕਿਸ ਢੰਗ ਨਾਲ ਬਿਆਨ ਕਰਾਂ, ਕਿਵੇਂ ਸਿਫਤ ਸਲਾਹ ਕਰਕੇ ਤੇ ਰਚਨਾ ਪਸਾਰਾ ਕਦ ਰਚਿਆ ਗਿਆ ਉਸ ਬਾਰੇ ਕੁਝ ਦੱਸ ਸਕਾਂ? ਨਹੀਂ, ਮੈਂ ਜਾਣ ਹੀ ਨਹੀਂ ਸਕਦਾ, ਬਿਆਨ ਦੀ ਤਾਂ ਗੱਲ ਹੀ ਅਗਾਂਹ ਹੈ। ਨਾਨਕ ਆਖਣ ਸਭ ਕੋ ਆਖੈ, ਇੱਕ ਦੂ ਇੱਕ ਸਿਆਣਾ। ਇੱਕ ਤੋਂ ਇੱਕ ਸਿਆਣੇ ਲੋਕ ਨੇ ਔਰ ਆਪਣੇ ਆਪਣੇ ਢੰਗ ਨਾਲ ਜਿੰਨੀ ਜਿੰਨੀ ਬੁੱਧੀ ਮਿਲੀ ਬਿਆਨ ਕਰਦੇ ਰਹੇ ਨੇ, ਪਰ ਅੰਤ ਨਹੀਂ, ਕੋਈ ਨਹੀਂ ਪਾ ਸਕਿਆ। ਇੱਕ ਤੋਂ ਇੱਕ ਸਿਆਣੇ ਹੋਏ ਦੁਨੀਆ ਤੇ, ਪਰ ਕੋਈ ਭੇਦ ਪੂਰਾ ਪਾ ਸਕਿਆ ਹੋਵੇ ਐਸਾ ਨਹੀਂ। ਵੱਡਾ ਸਾਹਿਬ ਵੱਡੀ ਨਾਈ ਕੀਤਾ ਜਾ ਕਾ ਹੋਵੇ। ਉਹ ਮਾਲਕ ਆਪ ਵੱਡਾ ਹੈ, ਉਸ ਦੀ ਨਾਈ ਮਤਲਬ ਵਡਿਆਈ, ਉਸ ਦੀ ਸੋਭਾ ਵੀ ਮਹਾਨ ਹੈ। ਵੱਡਾ ਸਾਹਿਬ ਵੱਡੀ ਨਾਈ ਕੀਤਾ ਜਾ ਕਾ ਹੋਵੇ, ਜਿਸ ਦਾ ਕੀਤਾ ਸਭ ਕੁਝ ਹੁੰਦਾ ਹੈ।
ਨਾਨਕ ਜੇ ਕੋ ਆਪੋ ਜਾਣੈ, ਅੱਗੇ ਗਿਆ ਨਾ ਸੋ ਹੈ। ਪਰ ਇੱਕ ਗੱਲ ਖਿਆਲ ਵਿੱਚ ਰੱਖਣੀ, ਜੇ ਕੋਈ ਮਨੁੱਖ ਇਹ ਦਾਅਵਾ ਕਰੇ ਮੈਂ ਜਾਣਦਾ ਹਾਂ, ਮੈਂ ਬਿਆਨ ਕਰ ਸਕਦਾ ਹਾਂ, ਨਾਨਕ ਜੇ ਕੋ ਆਪੋ ਜਾਣੈ, ਆਪਣੇ ਆਪ ਨੂੰ ਕੁਝ ਸਮਝ ਲਵੇ, ਅੱਗੇ ਗਿਆ ਨਾ ਸੋ ਹੈ, ਉਸ ਨੂੰ ਦਰਗਾਹ ਅੰਦਰ ਕੋਈ ਮਾਣ ਨਹੀਂ, ਉਸ ਦਾ ਹਰ ਕਥਨ ਅਧੂਰਾ ਹੈ। ਲੋਕਾਂ ਸਾਹਮਣੇ ਲੱਖ ਧੋਖਾ ਦੇਣ ਦੀ ਕੋਸ਼ਿਸ਼ ਕਰ ਲਓ, ਸਾਡਾ ਹਰ ਗਿਆਨ ਅਧੂਰਾ ਹੈ ਤੇ ਪੂਰੇ ਦੇ ਸਾਹਮਣੇ ਪੇਸ਼ ਹੁੰਦਿਆਂ ਹੀ ਸਾਰੇ ਪਾਜ ਖੁੱਲ੍ਹ ਜਾਂਦੇ ਨੇ। ਵਾਹਿਗੁਰੂ ਕਿਰਪਾ ਕਰੇ, ਉਸ ਪੂਰੇ ਅੱਗੇ ਆਪਣੇ ਆਪ ਨੂੰ ਅਧੂਰੇ ਸਮਝ ਕੇ ਝੁਕੇ ਰਹੀਏ। ਹੇ ਮਾਲਕ, ਤੇਰੀਆਂ ਸਿਫਤਾਂ ਦਾ, ਤੇਰੇ ਕੰਮਾਂ ਦਾ ਕੋਈ ਅੰਤ ਨਹੀਂ, ਤੂੰ ਰਹਿਮਤ ਕਰ, ਆਪਣੇ ਰੰਗ ਵਿੱਚ ਰੰਗ ਲੈ, ਇਹ ਬਹੁਤ ਹੈ। ਮਨੁੱਖਾ ਜਨਮ ਇਸੇ ਲਈ ਮਿਲਿਆ ਹੈ। ਇੰਨੀ ਕੁ ਵਿਚਾਰ ਕਰਦਿਆਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਖਿਮਾ ਕਰ ਦੇਣੀਆਂ। ਇੱਕੀਵੀਂ ਪੌੜੀ ਜਪੁ ਜੀ ਸਾਹਿਬ ਜੀ ਦੀ, ਤਿਸ ਦੀ ਵਿਚਾਰ ਅੱਜ ਆਪਾਂ ਗੁਰਬਾਣੀ ਵੀਚਾਰ ਦੇ ਇੱਕੀਵੇਂ ਐਪੀਸੋਡ ਵਿੱਚ ਕੀਤੀ ਹੈ। ਆਪ ਪਿਆਰ ਸਤਿਕਾਰ ਬਖਸ਼ਦੇ ਹੋ, ਸਰਵਣ ਕਰਦੇ ਹੋ, ਅਗਾਂਹ ਸ਼ੇਅਰ ਕਰਦੇ ਹੋ। ਜੋ ਜੋ ਆਦਮੀ ਭੈਣ ਭਰਾ ਜਿੰਨਾ ਸ਼ੇਅਰ ਕਰਦਾ ਹੈ, ਮੈਂ ਸਭ ਦਾ ਤਹਿ ਦਿਲੋਂ ਧੰਨਵਾਦੀ ਹਾਂ। ਸਬਸਕ੍ਰਾਈਬ ਦੀ ਲਿਸਟ ਵੀ ਹੌਲੀ ਹੌਲੀ ਸਬਸਕ੍ਰਾਈਬਰ ਦੀ ਵੀ ਵੱਧ ਰਹੀ ਹੈ, ਖੁਸ਼ੀ ਹੈ। ਪਰ ਜੇ ਆਪਾਂ ਸਾਰੇ ਹੰਭਲਾ ਮਾਰੀਏ, ਆਪਣੇ ਸਰਕਲ ਵਿੱਚ ਸਭ ਨੂੰ ਇਹ ਗੁਰਬਾਣੀ ਦਾ ਪ੍ਰਚਾਰ ਭੇਜਣਾ ਹੈ, ਇੰਨੀ ਕੁ ਤਾਂ ਸੇਵਾ ਹੈ, ਪਰ ਇਸ ਦਾ ਬਹੁਤ ਫਲ ਹੈ। ਕੌਣ ਜਾਣੇ ਕੌਣ ਜੁੜ ਜਾਏ, ਜੋ ਜੁੜਦਾ ਹੈ ਉਸ ਨੂੰ ਜੋੜਨ ਵਾਲੇ ਦਾ ਵੀ ਪ੍ਰਤਾਪ ਹੈ। ਮਾਲਕ ਰਹਿਮਤ ਕਰਦਾ ਹੈ। ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਅਵਰਹਿ ਨਾਮ ਜਪਾਵੈ। ਇਹ ਫਰਜ਼ ਵੀ ਨਿਭਾਓ, ਸਰਵਣ ਕਰੋ, ਸ਼ੇਅਰ ਕਰੋ, ਕਮੈਂਟਸ ਆਪ ਦਿਓ, ਧੰਨਵਾਦੀ ਹੋਵਾਂਗੇ। ਇਸ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਪਿਆਰ ਸਹਿਤ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।